ਜਦੋਂ ਛੋਟੇ ਹੁੰਦੇ ਸੀ ਤਾਂ ਪੜ੍ਹਦੇ ਹੁੰਦੇ ਸੀ ਤੇ ਖਬਰਾਂ 'ਚ ਸੁਣਦੇ ਹੁੰਦੇ ਸੀ ਕਿ ਇੰਡੀਆ ਦੀਆਂ ਸਭ ਤੋਂ ਜ਼ਿਆਦਾ ਵੱਡੀਆਂ ਪ੍ਰੋਬਲਮਸ ਤਿੰਨ ਨੇ, ਉਹ ਹੈਗੀ ਆ ਆਬਾਦੀ, ਅਨਪੜ੍ਹਤਾ ਤੇ ਗਰੀਬੀ। ਹੌਲੀ ਹੌਲੀ ਟਾਈਮ ਚੇਂਜ ਹੋਏ, ਆਬਾਦੀ ਹੋਰ ਜ਼ਿਆਦਾ ਵਧੀ, ਲੋਕਾਂ ਕੋਲੇ ਗੱਡੀਆਂ ਹੋਰ ਜ਼ਿਆਦਾ ਹੋਈਆਂ। ਇੱਕ ਹੋਰ ਪ੍ਰੋਬਲਮ ਇੰਡੀਆ ਦੀ ਬਹੁਤ ਹੀ ਜ਼ਿਆਦਾ ਵੱਧ ਗਈ, ਉਹਦਾ ਨਾਮ ਹੈ ਟ੍ਰੈਫਿਕ। ਤੇ ਟ੍ਰੈਫਿਕ ਦੇ ਵਿੱਚ ਵੀ ਇੱਕ ਸ਼ਹਿਰ ਪਾਰਟਿਕੂਲਰ ਜਿਹੜਾ ਸਭ ਤੋਂ ਹੀ ਜ਼ਿਆਦਾ ਬਦਨਾਮ ਹੋ ਗਿਆ, ਇੰਡੀਆ ਦੀ IT ਹੱਬ ਕਿਹਾ ਜਾਣ ਵਾਲਾ ਬੈਂਗਲੁਰੂ। ਹੁਣ ਬੈਂਗਲੁਰੂ ਦੇ ਵਿੱਚ ਟ੍ਰੈਫਿਕ ਦੀ ਹਾਲਤ ਇਹ ਆ ਕਿ ਈਵਨ ਜਿੰਨੇ ਵੀ ਸਟੈਂਡ ਅਪ ਕਾਮੇਡੀਅਨ ਵੀ ਹੈਗੇ ਆ, ਉਹਨਾਂ ਦੇ ਵਿੱਚ ਵੀ ਹਰ ਤੀਸਰੇ ਜਾਂ ਚੌਥੇ ਸਟੈਂਡ ਅਪ ਕਾਮੇਡੀ ਐਕਟ ਦੇ ਵਿੱਚ ਬੈਂਗਲੁਰੂ ਦੇ ਟ੍ਰੈਫਿਕ ਦੇ ਬਾਰੇ ਦੇ ਵਿੱਚ ਚੁਟਕਲੇ ਸੁਣਾਏ ਜਾਂਦੇ ਆ। 23 ਅਕਤੂਬਰ 2024 ਦੇ ਦਿਨ ਬੈਂਗਲੁਰੂ ਦੇ ਇਲੈਕਟ੍ਰੋਨਿਕ ਸਿਟੀ ਫਲਾਈਓਵਰ ਦੇ ਉੱਤੇ ਸ਼ਾਮ ਦੇ ਟਾਈਮ ਜਦੋਂ ਸਾਰੇ ਲੋਕ ਦਫ਼ਤਰਾਂ ਤੋਂ ਆਪਣੇ ਘਰੇ ਵਾਪਸ ਜਾ ਰਹੇ ਸੀ, ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋ ਜਾਂਦੀ ਆ, ਟ੍ਰੈਫਿਕ ਦਾ ਜਾਮ ਜਿਹੜਾ ਇੰਨਾ ਲੰਬਾ ਹੋ ਜਾਂਦਾ ਕਿ ਲੋਕ ਆਪਣੀਆਂ ਗੱਡੀਆਂ ਉਸੇ ਫਲਾਈਓਵਰ ਦੇ ਉੱਪਰ ਛੱਡ ਕੇ, ਲੌਕ ਕਰਕੇ ਪੈਦਲ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਬੈਂਗਲੁਰੂ ਦੇ ਵਿੱਚ ਇਹ ਵਾਲੀ ਪ੍ਰੋਬਲਮ ਇੰਨੀ ਜ਼ਿਆਦਾ ਕਿਉਂ ਆ? ਉਹ ਇਸ ਕਰਕੇ ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਕੰਪਨੀਆਂ ਦੇ ਆਫਿਸ ਨੇ ਤੇ ਇਸੇ ਕਰਕੇ ਪੂਰੇ ਇੰਡੀਆ ਤੋਂ ਅਲੱਗ-ਅਲੱਗ ਥਾਵਾਂ ਤੋਂ ਬਹੁਤ ਸਾਰੇ ਲੋਕ ਉੱਥੇ ਪਹੁੰਚੇ ਹੋਏ ਆ ਕੰਮ ਕਰਨ ਦੇ ਲਈ, ਜਿਹੜੇ ਡੇਲੀ ਸਵੇਰੇ ਆਪਣੇ ਘਰਾਂ ਤੋਂ ਦਫ਼ਤਰ ਜਾਂਦੇ ਆ ਤੇ ਸ਼ਾਮ ਨੂੰ ਦਫ਼ਤਰਾਂ ਤੋਂ ਘਰੇ ਵਾਪਸ ਆਉਂਦੇ ਆ। ਤੇ ਹੁਣ ਹੌਲੀ-ਹੌਲੀ ਕਰਕੇ ਇਹੀ ਪ੍ਰੋਬਲਮ ਉਹਨਾਂ ਕੰਪਨੀਆਂ ਨੂੰ ਵੀ ਆ ਰਹੀ ਆ ਜਿਨ੍ਹਾਂ ਦੇ ਵਿੱਚ ਇਹ ਸਾਰੇ ਲੋਕ ਕੰਮ ਕਰਦੇ ਆ, ਕਿਉਂਕਿ ਜਦੋਂ ਉਹਨਾਂ ਦੇ EMPLOYEES time ਸਿਰ ਕੰਮ ਦੇ ਉੱਪਰ ਪਹੁੰਚਣਗੇ ਨਹੀਂ ਤਾਂ ਕੰਮ ਕਿਵੇਂ ਚੱਲੂਗਾ? ਹੁਣ ਸੜਕਾਂ ਬਣਾਉਣੀਆਂ, ਸੜਕਾਂ ਨੂੰ ਚੌੜੇ ਕਰਨਾ, ਫਲਾਈਓਵਰ ਬਣਾਉਣੇ, ਇਹ ਕਿਹਦੀ ਜ਼ਿੰਮੇਵਾਰੀ ਆ? ਸਰਕਾਰ ਦੀ ਜ਼ਿੰਮੇਵਾਰੀ ਆ। ਪਰ ਕਹਿੰਦੇ ਕਿ ਜਿਸ ਤਰ੍ਹਾਂ ਦੀ ਬਿਮਾਰੀ ਉਸ ਤਰ੍ਹਾਂ ਦਾ ਇਲਾਜ। ਹੁਣ ਕੰਪਨੀਆਂ ਸਾਰੀ ਉਮਰ ਸਰਕਾਰੀ ਕੰਮਾਂ ਦੇ ਉੱਪਰ ਬੈਠੀਆਂ ਤਾਂ ਰਹਿ ਸਕਦੀਆਂ ਨਹੀਂ, ਤਾਂ ਇੱਥੇ ਇੱਕ ਬਹੁਤ ਹੀ ਅਜੀਬ ਚੀਜ਼ ਹੋਈ ਆ ਬੈਂਗਲੁਰੂ ਦੇ ਵਿੱਚ। ਬੈਂਗਲੁਰੂ ਦਾ ਇੱਕ ਏਰੀਆ ਵਾ ਬਿਲਾਂਦੂਰ। ਬਿਲਾਂਦੂਰ ਦੇ ਵਿੱਚ ਇੱਕ ਬਹੁਤ ਵੱਡੀ ਟੈਕਨੋਲੋਜੀ ਪਾਰਕ ਬਣ ਰਹੀ ਆ, ਜਿੱਥੇ ਬਹੁਤ ਸਾਰੀਆਂ ਕੰਪਨੀਆਂ ਦੇ ਆਫਿਸ ਹੋਣਗੇ। ਪਰ ਹੁਣ ਜਿਹੜੀਆਂ ਜਿਹੜੀਆਂ ਕੰਪਨੀਆਂ ਦੇ ਇੱਥੇ ਆਫਿਸ ਹੈਗੇ ਆ, ਮਤਲਬ ਜਿਨ੍ਹਾਂ ਨੇ ਪਲਾਨ ਕਰ ਲਿਆ, ਉਹਨਾਂ ਨੇ ਇੱਕ ਹੋਰ ਚੀਜ਼ ਦੇਖੀ ਕਿ ਉਹਨਾਂ ਦੇ EMPLOYEES ਨੂੰ ਇਸ ਥਾਂ ਤੱਕ ਪਹੁੰਚਣ ਨੂੰ ਘੰਟਿਆਂ ਲੱਗ ਜਾਣੇ ਆ। ਤਾਂ ਹੁਣ ਉਹਨਾਂ ਕੋਲੇ ਦੋ ਰਸਤੇ ਆ। ਪਹਿਲਾ, ਸਰਕਾਰ ਦੇ ਭਰੋਸੇ ਬੈਠੇ ਰਹੋ ਤੇ ਆਪਣਾ ਕੰਮਕਾਰ ਸਲੋ ਹੋਣ ਦਿਓ। ਦੂਸਰਾ ਹੈਗਾ ਖੁਦ ਹੀ ਕੁਛ ਨਾ ਕੁਛ ਕਰੋ। ਤਾਂ ਇਹ ਕੰਪਨੀਆਂ ਆਪਣੇ ਵੱਲੋਂ ਹੀ ਇੱਕ ਨਵਾਂ ਨਾਯਾਬ ਤਰੀਕਾ ਲੱਭਦੀਆਂ ਨੇ ਜਿਹੜਾ ਅੱਜ ਤੋਂ ਪਹਿਲਾਂ ਇੰਡੀਆ ਦੇ ਵਿੱਚ ਕਦੇ ਵੀ ਨਹੀਂ ਹੋਇਆ। ਉਹ ਕੀ ਆ? ਆਪਣਾ ਖੁਦ ਦਾ ਇੱਕ ਫਲਾਈਓਵਰ ਬਣਾਉਣਾ ਜਿਹੜਾ ਬੈਂਗਲੁਰੂ ਦੇ ਮੇਨ ਪਾਰਟਸ ਨੂੰ, ਮੇਨ ਸੜਕਾਂ ਨੂੰ, ਕਿਸੇ ਇੱਕ ਮੇਨ ਚੌਰਾਹੇ ਨੂੰ ਜਿੱਥੋਂ ਮੇਨ ਟ੍ਰੈਫਿਕ ਆਉਂਦਾ, ਉੱਥੋਂ ਕੱਢ ਕੇ ਇਹ ਫਲਾਈਓਵਰ ਇਸ ਟੈਕਨੋਲੋਜੀ ਪਾਰਕ ਤੱਕ ਲੈ ਕੇ ਜਾਣਾ।
बेंगलुरु के ट्रैफिक से तंग आकर एक listed real estate company flyover बना रही है अपने पैसों से पब्लिक के लिए।
ਇਹਨਾਂ ਹੀ ਕੰਪਨੀਆਂ ਦੇ ਵਿੱਚੋਂ ਇੱਕ ਕੰਪਨੀ ਹੈਗੀ ਆ ਪ੍ਰੈਸਟੀਜ। ਪ੍ਰੈਸਟੀਜ ਗਰੁੱਪ ਇੰਡੀਆ ਦਾ ਇੱਕ ਬਹੁਤ ਵੱਡਾ ਗਰੁੱਪ ਆ। IT ਦੇ ਵਿੱਚ ਵੀ ਸੌਫਟਵੇਅਰ 'ਚ ਉਹਨਾਂ ਦਾ ਕੰਮ ਆ, ਪਰ ਨਾਲ ਦੀ ਨਾਲ ਹੀ ਉਹਨਾਂ ਦਾ ਕੰਮ ਆ ਰੀਅਲ ਸਟੇਟ ਦੇ ਵਿੱਚ ਤੇ ਕੰਸਟਰਕਸ਼ਨ ਦੇ ਵਿੱਚ।
ਹੁਣ ਇਹ ਸਾਰੀਆਂ ਕੰਪਨੀਆਂ ਆਪਸ 'ਚ ਰਲਦੀਆਂ ਨੇ ਤੇ ਪ੍ਰੈਸਟੀਜ ਕੰਪਨੀ ਵਾਲਿਆਂ ਨੂੰ ਕਹਿੰਦੇ ਆ ਕਿ ਭਾਈ ਆਪਾਂ ਆਪਣਾ ਇੱਕ ਪ੍ਰਾਈਵੇਟ ਫਲਾਈਓਵਰ ਬਣਾਈਏ,
प्रेस्टीज ग्रुप बेंगलुरु के बेलंदूर में एक नया टेक पार्क बना रहा है
ਤਾਂ ਕਿ ਐਟਲੀਸਟ ਸਾਡਾ ਕੰਮ ਚੱਲਦਾ ਰਹੇ, ਸਰਕਾਰਾਂ ਜੇ ਸੁੱਤੀਆਂ ਨੇ ਤਾਂ ਸੁੱਤੀਆਂ ਰਹਿਣ ਦਿਓ। ਤਾਂ ਪ੍ਰੈਸਟੀਜ ਗਰੁੱਪ ਵਾਲੇ ਕੀ ਕਰਦੇ ਆ? ਗਵਰਨਮੈਂਟ ਦੇ ਕੋਲੇ ਆਪਣੀ ਇਹ ਤਜਵੀਜ਼ ਲੈ ਕੇ ਜਾਂਦੇ ਆ ਕਿ ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਿਰਫ ਸਾਨੂੰ ਇੱਕ ਮਨਜ਼ੂਰੀ ਦੇਣੀ ਆ, ਕਿਉਂਕਿ ਜਿਹੜੇ ਵੀ ਫਲਾਈਓਵਰ ਆ ਅਦਰਵਾਈਜ਼ ਸਿਰਫ ਗਵਰਨਮੈਂਟ ਬਣਾ ਸਕਦੀ ਆ, ਕੋਈ ਪ੍ਰਾਈਵੇਟ ਬੰਦਾ ਆਪਣੇ ਪੈਸੇ ਨਾਲ ਉਹ ਨਹੀਂ ਬਣਾ ਸਕਦਾ। ਪਰ ਫਾਈਨਲੀ ਕਿਉਂਕਿ ਉੱਥੇ ਗਵਰਨਮੈਂਟ ਦੇ ਵੀ ਹੱਥ ਬੰਨੇ ਹੋਏ ਆ ਟ੍ਰੈਫਿਕ ਦੇ ਕਰਕੇ, ਤਾਂ ਫਾਈਨਲੀ ਉੱਥੋਂ ਦੀ ਗਵਰਨਮੈਂਟ ਪ੍ਰੈਸਟੀਜ ਗਰੁੱਪ ਵਾਲਿਆਂ ਨੂੰ ਇਸ ਚੀਜ਼ ਦੇ ਲਈ ਮਨਜ਼ੂਰੀ ਦੇ ਦਿੰਦੀ ਆ ਕਿ ਤੁਸੀਂ ਇੱਥੇ ਇੱਕ ਫਲਾਈਓਵਰ ਬਣਾ ਸਕਦੇ ਹੋ ਜਿਹੜਾ ਕਿ ਸਿਰਫ ਤੁਹਾਡੇ ਆਪਣੇ ਪੈਸਿਆਂ ਦੇ ਨਾਲ ਬਣੂਗਾ, ਗਵਰਨਮੈਂਟ ਦਾ ਇੱਕ ਵੀ ਪੈਸਾ ਉਹਦੇ 'ਚ ਨਹੀਂ ਲੱਗੂਗਾ।
के लिए प्रेस्टीज खुद से पैसे लगा रहा है।
ਤੇ ਜਿਹੜੀ ਬੈਂਗਲੁਰੂ ਦੀ ਅਥਾਰਟੀ ਹੈਗੀ ਆ ਇਹ ਸਾਰਾ ਕੁਝ ਕਰਨ ਦੀ, ਉਹਦਾ ਨਾਮ ਹੈਗਾ ਬਰੂਹਤ ਬੈਂਗਲੁਰੂ ਮਹਾਨਗਰ ਪਾਲਿਕਾ, BBMP। ਤਾਂ BBMP ਵਾਲੇ ਫਾਈਨਲੀ ਪ੍ਰੈਸਟੀਜ ਗਰੁੱਪ ਨੂੰ ਮਨਜ਼ੂਰੀ ਦੇ ਦਿੰਦੇ ਆ।
MP ने अप्रैल 2025 में इसके लिए परमिशन दी।
ਤੇ ਇਹਦੇ 'ਚ ਗਵਰਨਮੈਂਟ ਨੂੰ ਵੀ ਆਪਣਾ ਫਾਇਦਾ ਦਿਖਿਆ, ਉਹਨਾਂ ਦਾ ਪੈਸਾ ਕੋਈ ਨਹੀਂ ਲੱਗਿਆ। ਪਰ ਦੂਸਰੇ ਪਾਸੇ ਜਿਹੜਾ ਇਹ ਕੰਪਨੀਆਂ, ਨਿੱਜੀ ਕੰਪਨੀਆਂ ਦਾ ਆਪਣੇ ਪੈਸੇ ਦੇ ਨਾਲ ਬਣਿਆ ਹੋਇਆ ਫਲਾਈਓਵਰ ਹੋਊਗਾ, ਇਹ ਸਿਰਫ ਉਹਨਾਂ ਦੇ ਆਪਣੇ EMPLOYEES ਲਈ ਨਹੀਂ ਹੋਊਗਾ, ਬਲਕਿ ਆਮ ਲੋਕ ਵੀ ਇਸ ਫਲਾਈਓਵਰ ਨੂੰ ਵਰਤ ਸਕਦੇ ਆ। ਤਾਂ ਇਹ ਹੁਣ ਇੱਕ ਬਦਲਦੇ ਟਾਈਮਾਂ ਦੀ ਇੱਕ ਬਹੁਤ ਹੀ ਜ਼ਿਆਦਾ ਵਧੀਆ ਉਦਾਹਰਣ ਆ, ਜਦੋਂ ਹੌਲੀ-ਹੌਲੀ ਕਰਕੇ ਲੋਕ ਆਪਣੀਆਂ ਮੁਸ਼ਕਲਾਂ ਦੇ ਜਿਹੜੇ ਹੱਲ ਨੇ ਉਹ ਆਪਣੇ ਹਿਸਾਬ ਦੇ ਨਾਲ ਕੱਢਣਾ ਸ਼ੁਰੂ ਕਰਨਗੇ, ਸਰਕਾਰਾਂ ਦੇ ਭਰੋਸੇ ਬੈਠੇ ਰਹਿਣ ਤੋਂ ਬਿਨਾਂ। ਬੈਲੰਦੂਰ ਦੀ ਇਸ ਟੈਕਨੋਲੋਜੀ ਪਾਰਕ ਦੇ ਵਿੱਚ 5000 ਤੋਂ ਜ਼ਿਆਦਾ ਅੱਡ-ਅੱਡ ਬਹੁਤ ਵੱਡੀਆਂ ਕੰਪਨੀਆਂ ਦੇ ਲੋਕਾਂ ਨੇ ਕੰਮ ਕਰਨਾ ਵਾ।
बेंगलुरु के बेलंदूर में एक नया टेक पार्क बना रहा है जहां पर 5000 से ज्यादा लोग काम करने वाले हैं।
ਤਾਂ ਉਹਨਾਂ ਦਾ ਜੇ ਇੱਕ ਘੰਟਾ ਜਾਂ ਅੱਧਾ ਘੰਟਾ ਵੀ ਟਾਈਮ ਤੋਂ ਹਟਦਾ ਵਾ ਜਾਂ ਮਿਸ ਹੁੰਦਾ ਵਾ, ਤਾਂ ਇਹਨਾਂ ਕੰਪਨੀਆਂ ਨੂੰ ਬਹੁਤ ਹੀ ਜ਼ਿਆਦਾ ਵੱਡਾ ਲਾਸ ਹੋਣਾ ਸੀ। ਤੇ ਹੁਣ ਇਸ ਤੋਂ ਬਾਅਦ ਇੱਕ ਹੋਰ ਬਿਜ਼ਨਸ ਪਾਰਕ ਹੈਗੀ ਆ, ਉਹਦਾ ਨਾਮ ਹੈਗਾ ਮਨਿਆਤਾ ਅੰਬੈਸੀ ਬਿਜ਼ਨਸ ਪਾਰਕ। ਹੁਣ ਇਹ ਵਾਲਾ ਗਰੁੱਪ ਹੈਗਾ, ਇਹਨਾਂ ਨੇ ਵੀ ਸੋਚਿਆ ਕਿ ਕਿਉਂ ਨਾ ਅਸੀਂ ਵੀ ਫਿਰ ਇਸ ਤਰ੍ਹਾਂ ਦਾ ਕੰਮ ਕਰੀਏ। ਤਾਂ ਹੁਣ ਜਿਹੜੀ ਇਹ ਵਾਲੀ ਕੰਪਨੀ ਹੈਗੀ ਆ ਮਨਿਆਤਾ ਅੰਬੈਸੀ ਬਿਜ਼ਨਸ ਪਾਰਕ, ਜਿਹੜੀ ਇੱਕ ਕੰਸਟਰਕਸ਼ਨ ਕੰਪਨੀ ਆ ਬਿਲਕੁਲ ਪ੍ਰੈਸਟੀਜ ਗਰੁੱਪ ਦੀ ਤਰ੍ਹਾਂ, ਉਹ ਵੀ ਇੱਕ ਪਲਾਨ ਬਣਾ ਰਹੀ ਆ ਕਿ ਅਸੀਂ ਵੀ ਆਪਣਾ ਇੱਕ ਪ੍ਰਾਈਵੇਟ ਫਲਾਈਓਵਰ ਇੱਥੇ ਬਣਾਈਏ। ਤਾਂ ਹੁਣ ਬਦਲਦੇ ਟਾਈਮਾਂ ਦੇ ਨਾਲ ਜਿਵੇਂ ਆਪਾਂ ਬਹੁਤ ਸਾਰੇ ਟਾਈਮ ਬਦਲਦੇ ਦੇਖੇ, ਚਿੱਠੀਆਂ ਤੋਂ WhatsApp ਕਾਲਾਂ ਤੱਕ ਆ ਗਏ, ਫੱਟੀਆਂ ਤੋਂ ਆਨਲਾਈਨ ਕਲਾਸਾਂ ਤੱਕ ਆ ਗਏ, ਸਾਈਕਲਾਂ ਤੋਂ ਲੋਕ ਇਲੈਕਟ੍ਰਿਕ ਵਹੀਕਲਸ ਤੱਕ ਆ ਗਏ, ਤੇ ਉਸੇ ਤਰ੍ਹਾਂ ਹੀ ਹੁਣ ਲੱਗਦਾ ਕਿ ਸ਼ਾਇਦ ਆਉਣ ਵਾਲਾ ਜਿਹੜਾ ਟਾਈਮ ਹੈਗਾ ਉਹਦੇ ਵਿੱਚ ਜਿੰਨੇ ਵੀ ਕੰਮ ਹੋਣਗੇ ਉਹ ਲੋਕਾਂ ਨੂੰ ਆਪੇ ਹੀ ਆਪਣੇ ਕਰਨੇ ਪੈਣੇ ਆ। ਤਾਂ ਇਹ ਸੀਗੀ ਜੀ ਇੱਕ ਬੜੀ ਹੀ ਦਿਲਚਸਪ ਖਬਰ, ਤੇ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ajeebo gareeb ਜਾਣਕਾਰੀ ਦੇ ਨਾਲ।